ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਸਾਰੇ ਜਾਣੇ ਇਸ ਕਹਾਵਤ ਤੋਂ ਚੰਗੀ ਤਰ੍ਹਾਂ ਜਾਣੂ ਆ ਵੀ ਦਿੱਲੀ ਅਜੇ ਦੂਰ ਹੈ। ਇਹ ਕਹਾਵਤ ਉਦੋਂ ਵਰਤੀ ਜਾਂਦੀ ਹੈ ਜਦੋਂ ਇਹ ਦੱਸਣਾ ਹੋਵੇ ਵੀ ਸਾਡੀ ਮੰਜ਼ਿਲ ਅਜੇ ਦੂਰ ਹੈ ਜਾਂ ਮਿਥਿਆ ਹੋਇਆ ਨਿਸ਼ਾਨਾ ਅਜੇ ਪੂਰਾ ਨਹੀਂ ਹੋਇਆ। ਦਿੱਲੀ ਦੇ ਵਿੱਚ ਇੱਕ ਮਸ਼ਹੂਰ ਸੰਤ ਰਹਿੰਦੇ ਸਨ, ਪੀਰ ਹਜ਼ਰਤ ਨਿਜ਼ਾਮੂਦੀਨ ਔਲੀਆ ਜੀ। ਉਸ ਸਮੇਂ ਦਿੱਲੀ ਦਾ ਬਾਦਸ਼ਾਹ ਗਿਆਸੂਦੀਨ ਤੁਗਲਕ ਸੀ। ਉਹ ਪੀਰ ਜੀ ਨਾਲ ਨਫ਼ਰਤ ਕਰਦਾ ਸੀ। ਉਸ ਨੇ ਮੁਹਿੰਮ ਤੇ ਜਾਣ ਤੋਂ ਪਹਿਲਾਂ ਪੀਰ ਜੀ ਨੂੰ ਪੱਤਰ ਲਿਖਿਆ ਕਿ ਮੇਰੇ ਦਿੱਲੀ ਆਉਣ ਤੋਂ ਪਹਿਲਾਂ ਤੁਸੀਂ ਦਿੱਲੀ ਛੱਡ ਜਾਓ। ਇਹ ਪੱਤਰ ਪੜ੍ਹ ਕੇ ਪੀਰ ਜੀ ਨੇ ਕਿਹਾ, ਹਨੂਜ ਦਿੱਲੀ ਦੂਰ ਅਸਤ, ਵੀ ਦਿੱਲੀ ਅਜੇ ਦੂਰ ਹੈ। ਬਾਦਸ਼ਾਹ ਨੇ ਇੱਕ ਦੋ ਪੱਤਰ ਹੋਰ ਲਿਖੇ, ਪਰ ਪੀਰ ਜੀ ਇਹੀ ਲਫ਼ਜ਼ ਉਚਾਰ ਦਿੰਦੇ। ਇਸ ਦੇ ਪਿੱਛੇ ਰਮਜ਼ ਕੀ ਸੀ, ਕਿਸੇ ਨੂੰ ਪਤਾ ਨਹੀਂ ਸੀ। ਜਦੋਂ ਬਾਦਸ਼ਾਹ ਉਹਨਾਂ ਮੁਹਿੰਮਾਂ ਨੂੰ ਸਰ ਕਰਕੇ ਵਾਪਸ ਆਇਆ ਤਾਂ ਦਿੱਲੀ ਤੋਂ ਥੋੜੀ ਦੂਰ ਉਸ ਦੇ ਬੇਟੇ ਮੁਹੰਮਦ ਤੁਗਲਕ ਨੇ ਇੱਕ ਲੱਕੜ ਦਾ ਮਹਿਲ ਬਣਾਇਆ, ਤਾਂ ਉਸ ਦੇ ਥੱਲੇ ਗਿਆਸੂਦੀਨ ਤੁਗਲਕ ਤੇ ਉਸ ਦੇ ਵਫਾਦਾਰ ਦਬ ਕੇ ਮਰ ਗਏ ਤੇ ਪੀਰ ਜੀ ਦੇ ਲਫ਼ਜ਼ਾਂ ਵਿਚਲੀ ਸੱਚਾਈ ਉਸ ਦਿਨ ਸਿੱਧ ਹੋਈ ਵੀ ਦਿੱਲੀ ਅਜੇ ਦੂਰ ਹੈ। ਅਰਥਾਤ ਜਿਹੜਾ ਉਹਨੇ ਨਿਸ਼ਾਨਾ ਮਿਥਿਆ ਸੀਗਾ, ਉਹ ਹਜੇ ਪੂਰਾ ਨਹੀਂ ਹੋਇਆ ਸੀ। ਇਸ ਤਰ੍ਹਾਂ ਇੱਕ ਕਹਾਵਤ ਬਣ ਗਈ। ਇਹ ਫਾਰਸੀ ਦੇ ਸ਼ਬਦ ਅੱਜ ਪੰਜਾਬੀ, ਹਿੰਦੀ ਦੇ ਵਿੱਚ ਕਹਾਵਤ ਬਣ ਕੇ ਗੂੰਜ ਰਹੇ ਨੇ। ਇਹ ਅਟਲ ਸੱਚਾਈ ਹੈ। ਧੰਨਵਾਦ।